ਮਰਣਾ ਚੀਤ ਨਾ ਆਵੇ, ਉਹਨੂੰ ਆਪਣਾ ਮਰਨਾ ਚੇਤੇ ਭੁੱਲ ਜਾਂਦਾ ਹੈ। ਉਹਨੂੰ ਇਹ ਚੇਤਾ ਹੀ ਨਹੀਂ ਰਹਿੰਦਾ ਕਿ ਮੈਂ ਵੀ ਇੱਕ ਦਿਨ ਇਸ ਮਾਤ ਲੋਕ ਨੂੰ ਛੱਡ ਕੇ ਚਲੇ ਜਾਣਾ। ਉਹ ਭੁੱਲ ਜਾਂਦਾ ਮਰਨਾ, ਮਰਨਾ ਵੀ ਭੁੱਲ ਜਾਂਦਾ। ਮਰਣਾ ਚੀਤ ਨਾ ਆਵੇ, ਉਹਨੂੰ ਮਰਨਾ ਚੇਤੇ ਨਹੀਂ ਰਹਿੰਦਾ। ਆਸਾ ਜੀ ਦੀ ਵਾਰ ਦਾ ਅਸੀਂ ਕੀਰਤਨ ਕਰਦੇ ਹਾਂ, ਸੰਗਤ ਸੁਣਦੀ ਹੈ ਰੋਜ਼ਾਨਾ। ਆਸਾ ਦੀ ਵਾਰ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਜਾਂ ਰਹਿਣਾ ਨਾਹੀ ਐਤ ਜਗ ਤਾਂ ਕਾਇਤ ਗਰਬ ਹੰਢੀਐ। ਜਦੋਂ ਅਸੀਂ ਇਸ ਸੰਸਾਰ ਵਿੱਚ ਰਹਿਣਾ ਹੀ ਨਹੀਂ, ਫਿਰ ਭਲਿਓ ਲੋਕੋ ਕਿਸ ਗੱਲ ਦਾ ਗਰਬ ਕਰਨਾ, ਕਿਹੜਾ ਹੰਕਾਰ ਕਰਨਾ? ਜਾਣਾ ਇੱਕ ਦਿਨ ਸੰਸਾਰ ਚੋਂ, ਤੇ ਹੰਕਾਰ ਕਿਸ ਗੱਲ ਦਾ ਕਰਨਾ? ਤਾਂ ਕਾਇਤ ਗਰਬ ਹੰਢੀਐ, ਉਸ ਗਰਬ ਨੂੰ, ਉਸ ਹੰਕਾਰ ਨੂੰ ਕਿਉਂ ਹੰਢਾਉਣਾ? ਕਿਸ ਗੱਲ ਦਾ ਹੰਕਾਰ? ਇਸ ਸਰੀਰ ਨੇ ਨਾਸਵਾਨ ਹੋ ਜਾਣਾ, ਇਸ ਨੂੰ ਤਿਆਗ ਦੇਣਾ, ਅਸੀਂ ਛੱਡ ਦੇਣਾ ਦੁਨੀਆ ਦੇ ਵਿੱਚ। ਜਾਂ ਰਹਿਣਾ ਨਹੀਂ ਐਤ ਜਗ ਤਾਂ ਕਾਇਤ ਗਰਬ ਹੰਢੀਐ, ਮੰਦਾ ਕਿਸੇ ਨਾ ਆਖੀਐ, ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਅਜਹੋਂ ਸੋ ਨਾਉ ਸਮੁੰਦਰ ਮੈਂ ਕਿਆ ਜਾਣਾ ਕਿਆ ਹੋਏ। ਇਹ ਸੰਸਾਰ ਸਾਗਰ ਦੇ ਸਮੁੰਦਰ ਦੇ ਵਿੱਚ ਪਤਾ ਨਹੀਂ ਜ਼ਿੰਦਗੀ ਦੇ ਵਿੱਚ ਕੀ ਭਾਣਾ ਵਰਤ ਜਾਣਾ। ਅਸੀਂ ਕਿਸੇ ਨੂੰ ਮੰਦਾ ਕਹਿ ਰਹੇ ਹਾਂ, ਉਹ ਮੰਦਾਪਣਾ ਸਾਡੇ ਤੇ ਆ ਜਾਣਾ ਵਾ। ਕਿਹੜਾ ਵਕਤ ਆ ਜਾਣਾ। ਸਿਆਣਿਆਂ ਦੀ ਗੱਲ ਕੀਤੀ ਹੈ ਨਾ, ਦੁੱਧ ਤੇ ਬੁੱਧ ਫਿੱਟਦਿਆਂ ਸਮਾਂ ਨਹੀਂ ਲੱਗਦਾ। ਅਸੀਂ ਦੂਸਰੇ ਨੂੰ ਮਾੜਾ ਕਹਿ ਰਹੇ ਹਾਂ, ਮੰਦਾ ਕਹਿ ਰਹੇ ਹਾਂ, ਉਹਨੂੰ ਨੀਵਾਂ ਜਤਲਾ ਰਹੇ ਹਾਂ, ਉਹਨੂੰ ਮਾੜਾ ਕਹਿ ਰਹੇ ਹਾਂ, ਕੀ ਪਤਾ ਅਸੀਂ ਆਪ ਕਿੰਨੇ ਕੁ ਮਾੜੇ ਹੋਈਏ। ਧੰਨ ਗੁਰੂ ਨਾਨਕ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਮਿਹਰ ਕਰਨ, ਬਖਸ਼ਿਸ਼ ਕਰਨ। ਮੰਦਾ ਕਿਸੇ ਨਾ ਆਖੀਐ, ਪੜ ਅੱਖਰ ਇਹੋ ਬੁਝੀਐ, ਮੂਰਖੇ ਨਾਲ ਨਾ ਲੁਝੀਐ। ਕਿਸੇ ਮੂਰਖ ਦੇ ਨਾਲ ਲੁਝਣਾ ਵੀ ਨਹੀਂ ਚਾਹੀਦਾ। ਜੇ ਕੋਈ ਸਾਨੂੰ ਮੰਦਾ ਕਹਿੰਦਾ ਹੈ, ਬਾਣੀ ਪੜ੍ਹ ਕੇ ਇਹ ਨਿਮਰਤਾ ਵੀ ਆਉਣੀ ਚਾਹੀਦੀ ਹੈ ਕਿ ਜੇ ਕੋਈ ਮੰਦਾ ਕਹਿੰਦਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਨਿਮਰਤਾ ਉੱਥੇ ਵੀ ਰੱਖ ਲਓ, ਨਿਮਾਣੇ ਹੋ ਜਾਓ। ਹੋਏ ਨਿਮਾਣਾ ਢਹਿ ਪਉ, ਦਰਗਹਿ ਮਾਣ ਨਿਮਾਣਾ ਪਾਵੈ। ਸੋ ਗੁਰੂ ਪਾਤਸ਼ਾਹ ਇਸ ਸ਼ਬਦ ਵਿੱਚ ਕਹਿ ਰਹੇ ਨੇ, ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਉਹਨੂੰ ਮਰਨਾ ਵੀ ਚੇਤੇ ਨਹੀਂ ਰਹਿੰਦਾ। ਮਾਇਆ ਦੇ ਮਦ ਵਿੱਚ ਜਿਹੜਾ ਹੈ ਨਾ, ਨਸ਼ੇ ਦੇ ਵਿੱਚ ਚੂਰ ਹੁੰਦਾ ਹੈ ਕਿ ਮੇਰੇ ਕੋਲ ਦੌਲਤ ਬੜੀ ਹੈ, ਧਨ ਦੌਲਤ ਬੜੀ ਹੈ ਮੇਰੇ ਕੋਲ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਗੁਰੂ ਅਰਜਨ ਦੇਵ ਪਾਤਸ਼ਾਹ ਅਗਲੀ ਪੰਕਤੀ ਵਿੱਚ ਕਹਿੰਦੇ, ਐ ਮੇਰੇ ਰਾਮ ਰਾਏ, ਰਮਿਆ ਹੋਇਆ, ਘਟ ਘਟ ਵਿੱਚ ਰਮਣ ਵਾਲੇ ਰਾਮ ਰਾਏ, ਹੇ ਅਕਾਲ ਪੁਰਖ, ਹੇ ਵਾਹਿਗੁਰੂ ਜੀ, ਤੂੰ ਸੰਤਾਂ ਕਾ ਸੰਤ ਤੇਰੇ, ਜਿਹੜੇ ਤੇਰੇ ਗੁਣ ਗਾਉਂਦੇ ਨੇ, ਤੂੰ ਉਹਨਾਂ ਸੰਤਾਂ ਦਾ ਤੇ ਸੰਤ ਤੇਰੇ ਨੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਤੇਰੇ ਇੱਕ ਸੇਵਕ ਨੂੰ ਕਿਸੇ ਗੱਲ ਦਾ ਭਉ ਨਹੀਂ ਹੈਗਾ, ਕੋਈ ਡਰ ਨਹੀਂ, ਜਮ ਉਹਦੇ ਨੇੜੇ ਨਹੀਂ ਜਾ ਸਕਦਾ। ਇਹ ਸ਼ਬਦ ਦੇ ਵਿੱਚ ਇੰਨੀ ਬਲਵੰਤਾ ਹੈ, ਬੜੀ ਐਨਰਜੀ ਦਿੰਦਾ ਹੈ ਸ਼ਬਦ। ਗੁਰਬਾਣੀ ਤਾਂ ਵੈਸੇ ਇੱਕ ਓੰਕਾਰ ਤੋਂ ਲੈ ਕੇ 8, 18, 10, 20 ਤੱਕ ਐਨਰਜੀ ਹੀ ਦਿੰਦੀ ਹੈ। ਹਰ ਇੱਕ ਪੰਕਤੀ ਦੇ ਵਿੱਚ ਗਿਆਨ ਹੈ, ਐਨਰਜਿਕ ਗਿਆਨ, ਜਿਹੜਾ ਮਨ ਨੂੰ ਬਲਵਾਨ ਬਣਾ ਦਿੰਦਾ ਹੈ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਐ ਸੱਚੇ ਪਾਤਸ਼ਾਹ ਜੀ, ਜਿਹੜੇ ਤੇਰੇ ਨਾਮ ਦੇ ਰੰਗ ਵਿੱਚ ਰਤੇ ਹੋਏ ਨੇ, ਉਹਨਾਂ ਦਾ ਤੂੰ ਜਨਮ ਤੇ ਮਰਨ ਦਾ ਦੁੱਖ ਉਹ ਵੀ ਕੱਟ ਦਿੱਤਾ। ਜਨਮ ਮਰਨ ਦੁੱਖ ਨਾਸਾ, ਉਹ ਦੁੱਖ ਨੱਸ ਗਿਆ, ਜਨਮ ਮਰਨ ਦੇ ਗੇੜ ਤੋਂ ਮੁਕਤ ਹੋ ਗਿਆ, ਜਿਹੜਾ ਤੇਰੇ ਰੰਗ ਦੇ ਨਾਲ ਰੱਤਿਆ ਹੋਇਆ ਹੈ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ, ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਸੱਚੇ ਸਤਿਗੁਰਾਂ ਨੇ, ਜਿਹੜੇ ਗੁਰਦੇਵ ਨੇ, ਜਿਹੜੇ ਸਾਨੂੰ ਉਸ ਅਕਾਲ ਪੁਰਖ ਦੇ ਨਾਲ ਜੋੜਦੇ ਨੇ, ਜਿਹੜੇ ਸਿੱਖਿਆ ਦਿੰਦੇ ਨੇ ਗੁਰੂ ਦੇ ਨਾਲ ਜੁੜਨ ਵਾਸਤੇ, ਉਹ ਦੱਸਦੇ ਨੇ, ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ, ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਇਹ ਸਤਿਗੁਰ ਦਾ ਦਿਲਾਸਾ ਦਿੱਤਾ ਗਿਆ ਉਹਨਾਂ ਭਗਤਾਂ ਨੂੰ ਕਿ ਤੁਸੀਂ ਜਿਹੜੇ ਪਰਮੇਸ਼ਰ ਦੇ ਰੰਗ ਵਿੱਚ ਰੰਗੇ ਹੋਏ ਹੋ, ਤੁਹਾਡਾ ਜਨਮ ਮਰਨ ਵੀ ਮੁਕਤ ਕਰ ਦਿੱਤਾ ਸੱਚੇ ਪਾਤਸ਼ਾਹ ਨੇ। ਨਾਮ ਧਿਆਇਨ ਸੁਖ ਫਲ ਪਾਇਨ। ਜਿਹੜਾ ਉਸ ਦਾ ਨਾਮ ਧਿਆਉਂਦਾ ਹੈ, ਉਸ ਦਾ ਨਾਮ ਜਪਦਾ ਹੈ, ਤੇ ਸੁਖ ਫਲ ਦੀ ਪ੍ਰਾਪਤੀ ਹੁੰਦੀ ਹੈ ਉਸ ਨੂੰ। ਸੁਖ ਫਲ ਪਾਇਨ, ਹਰ ਪ੍ਰਕਾਰ ਦਾ ਸੁੱਖ ਮਿਲਦਾ ਹੈ।